ਪਾਤੜਾਂ ਸਿਟੀ ਪੁਲਿਸ ਨੇ ਚੋਰ ਗਰੋਹ ਦੇ 2 ਮੈਂਬਰ ਕਾਬੂ ਕਰਕੇ ਚੋਰੀ ਦੇ 4 ਮੋਟਰਸਾਈਕਲ ਬਰਾਮਦ ਕੀਤੇ ਹਨ, ਜਿੱਥੇ ਕਿ ਚੋਰਾਂ ਵੱਲੋਂ ਹਰ ਰੋਜ਼ ਚੋਰੀਆਂ ਕੀਤੀਆਂ ਜਾਂਦੀਆਂ, ਮੋਟਰਸਾਈਕਲ ਚੋਰੀ ਹੁੰਦੇ ਨੇ। ਉਹਨਾਂ ਨੂੰ ਨੱਥ ਪਾਉਣ ਵਾਸਤੇ ਪਾਤੜਾਂ ਪੁਲਿਸ ਨੇ ਇੱਕ ਗਰੋਹ ਦੇ 2 ਮੈਂਬਰਾਂ ਨੂੰ ਕਾਬੂ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕੀਤਾ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਚੋਰ ਜਿਹੜੀ ਚੋਰੀਆਂ ਕਰਦੇ ਆ, ਉਹਨਾਂ ਦੇ ਉੱਤੇ ਕਿਸ ਤਰ੍ਹਾਂ ਨੱਥ ਪਾਈ ਜਾਵੇਗੀ ਔਰ ਜਿਹੜੇ ਕਿ ਇਹ ਚੋਰੀ ਦੇ ਸਮਾਨ ਦੇ ਨਾਲ ਨਾਲ ਕੀ ਬਰਾਮਦਗੀ ਹੁੰਦੀ ਹੈ। ਪਾਤੜਾਂ ਸਦਰ ਥਾਣਾ ਮੁਖੀ ਨੇ ਕਿਹਾ ਕਿ ਚੋਰਾਂ ਦੀ ਗਹਿਰਾਈ ਨਾਲ ਤਫਤੀਸ਼ ਕਰਕੇ ਜਿੱਥੇ ਵੇਚ ਕੇ ਆਉਂਦੇ ਆ, ਉਹਨਾਂ ਨੂੰ ਵੀ ਕਾਬੂ ਕੀਤਾ ਜਾਵੇਗਾ। ਸਰ, ਅੱਜ ਜਿਹੜੇ ਚੋਰ ਫੜਿਆ, ਕਿਹੜੇ ਮੋਟਰਸਾਈਕਲ ਬਰਾਮਦ ਹੋਇਆ, ਕੀ ਮਾਮਲਾ ਕੀ ਸੀ ਸਰ?
ਇੱਕ ਮੁਖਬਰੀ ਤੇ ਆਪਾਂ ਸ਼ਹੀਦ ਭਗਤ ਸਿੰਘ ਵਾਲਾ ਚੌਂਕ ਤੇ ਮੁਖਬਰੀ ਮਿਲੀ ਸੀ ਸਾਨੂੰ, ਸਾਡੇ ਇੰਚਾਰਜ ਸਾਹਿਬ ਉੱਥੇ ਹਾਜ਼ਰ ਸੀ। 6/9/25 ਨੂੰ ਇੱਕ FIR ਦਰਜ ਕੀਤੀ 201 ਨੰਬਰ, ਜਿਹਦੇ ਵਿੱਚ ਸਾਗਰ ਕੁਮਾਰ ਤੇ ਪਰਮਿੰਦਰ ਸਿੰਘ ਦੋ ਬੰਦੇ ਅਸੀਂ ਇੱਥੋਂ ਅਨਾਜ ਮੰਡੀ ਤੋਂ ਫੜੇ ਨੇ, ਜਿਨ੍ਹਾਂ ਕੋਲੋਂ ਦੋ ਮੋਟਰਸਾਈਕਲ ਮੌਕੇ 'ਤੇ ਬਰਾਮਦ ਕਰਾ ਲਏ। ਇੱਕ ਦਿਨ ਪੁਲਿਸ ਰਿਮਾਂਡ ਲੈਣ ਤੋਂ ਬਾਅਦ, ਉਸ ਤੋਂ ਬਾਅਦ ਉਹਨਾਂ ਕੋਲੋਂ ਦੋ ਮੋਟਰਸਾਈਕਲ ਬਾਅਦ 'ਚ ਫਿਰ ਬਰਾਮਦ ਕਰਾਏ ਨੇ।
ਸਰ, ਕੀ ਲੱਗਦਾ ਹੈ, ਪਹਿਲਾਂ ਵੀ ਕੋਈ ਚੋਰੀਆਂ ਕਰਦੇ ਸੀ ਜਾਂ ਕਿਸ ਤਰ੍ਹਾਂ?
ਇਹਦੀ ਅਜੇ ਚੱਲ ਰਿਹਾ ਕੰਮ, ਪੁਲਿਸ ਰਿਮਾਂਡ ਹੋਰ ਲਿਆ ਜਾਏਗਾ, ਤਫਤੀਸ਼ ਜਾਰੀ ਹੈ।
ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਨੇ, ਕਿੱਥੋਂ ਕਿੱਥੋਂ ਚੋਰੀ ਕੀਤੇ ਸੀ?
ਆਹ ਅਜੇ ਪਤਾ ਕਰਨਾ, ਤਫਤੀਸ਼ ਦੌਰਾਨ ਪਤਾ ਲੱਗੇਗਾ ਜੀ। ਅੱਗੇ DTO ਸਾਹਿਬ ਤੋਂ ਰਿਕਾਰਡ ਲਵਾਂਗੇ, ਉਸ ਤੋਂ ਪਤਾ ਲੱਗੇਗਾ ਵੀ ਆ ਕਿੱਥੋਂ ਕਿੱਥੋਂ ਚੋਰੀ ਹੋਏ ਨੇ।
ਤੇ ਨਾਂ ਵਗੈਰਾ ਇਹਨਾਂ ਦੇ ਕੋਈ?
ਨਾਂ ਵਗੈਰਾ ਦੱਸਤੇ ਜੀ ਆਪਾਂ ਜੀ, ਇੱਕ ਦਾ ਸਾਗਰ ਕੁਮਾਰ ਹੈ, ਦੂਸਰੇ ਦਾ ਪਰਮਿੰਦਰ ਸਿੰਘ ਹੈ।
ਅੰਡਰ ਸੈਕਸ਼ਨ ਕੀ ਲੱਗੀ?
FIR number ਹੈ ਜੀ 201 6/9/25 ਨੂੰ ਜੀ, 379 411 IPC।
Sir, ਇਹਨਾਂ ਤਫਤੀਸ਼ ਦੌਰਾਨ ਕੋਈ ਪਤਾ ਲੱਗਾ ਵੀ ਹੋਰ ਵੀ ਕਿਸੇ?
ਸਰ, ਅਜੇ ਚੱਲ ਰਹੀ ਹੈ ਤਫਤੀਸ਼, ਚੱਲ ਰਹੀ ਹੈ ਜੀ।
ਇੱਕ ਹੈ ਹੁਣ ਵਾਲਾ ਜਿਹੜਾ ਮੁੰਡਾ।
ਹਾਂਜੀ।